ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜੈ ਮਾਂ ਭਵਾਨੀ ਆਟੋ ਡੀਲਰ ਬਾਈ ਵਰਗਿਆਂ ਦੇ ਕੋਲ ਆਏ ਹੋਏ ਆ। ਇੱਥੇ ਤੁਹਾਨੂੰ ਨਾ ਸਾਰੇ ਤਰ੍ਹਾਂ ਦੇ ਜਿਹੜੇ ਮੋਟਰਸਾਈਕਲ ਆ, ਪਲਾਟੀਨਾ, ਡੀਲੈਕਸ, Activa, ਸਕੂਟੀਆਂ ਵਧੀਆ ਕੰਡੀਸ਼ਨ ਦੀਆਂ ਤੇ ਉੱਚੇ ਮਾਡਲ ਦੀਆਂ ਜਿਹੜੀਆਂ ਸ- ਅਹ ਜਿਹੜੇ ਮੋਟਰਸਾਈਕਲ ਤੇ ਸਕੂਟਰੀਆਂ ਆਪਾਂ ਦਿਖਾਵਾਂਗੇ ਤੇ ਬਾਈ ਵਰਗਿਆਂ ਨਾਲ ਬਾਈ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ ਬਾਈ, ਤੁਸੀਂ ਦੱਸੋ ਜੀ।
ਵਧੀਆ ਜੀ। ਬਾਈ ਯਾਰ ਕਹਿੰਦਾ ਬਾਈ ਹੋਲਸੇਲ ਦਾ ਕੰਮ ਆ, ਜਿੰਨੇ ਵੀ ਆ ਸਟੋਰ ਦੇ ਵਿੱਚ ਜਿਹੜੇ ਮੋਟਰਸਾਈਕਲ ਤੇ ਸਕੂਟਰੀਆਂ ਲੱਗੀਆਂ ਹੋਈਆਂ ਉਹ ਦਿਖਾ ਦਿਆਂਗੇ ਤੇ ਬਾਕੀ ਜਿਹੜੇ ਬਾਈ ਯਾਰ ਕਹਿੰਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਛੱਡ ਦਿਆਂਗੇ। ਜਿਹੜੇ ਵੀ ਵੀਰ ਭਾਈ ਨੇ ਮੋਟਰਸਾਈਕਲ ਸਕੂਟਰੀਆਂ ਲੈਣੀਆਂ ਹੋਈਆਂ, ਠੀਕ ਆ, ਤੇ ਉਹ ਬਾਈ ਯਾਰ ਕਹਿੰਦਾ ਕੰਟੈਕਟ ਕਰ ਲਿਓ। ਤੇ ਜਿੰਨੇ ਵੀ ਆਪਾਂ ਜਿਹੜੇ ਪੀਸ ਦਿਖਾਵਾਂਗੇ, ਚਾਹੇ ਉਹ ਸਕੂਟਰੀਆਂ ਹੋਣ ਚਾਹੇ ਉਹ ਮੋਟਰਸਾਈਕਲ ਹੋਣ, ਤੇ ਸਾਰੇ ਵਧੀਆ ਕੰਡੀਸ਼ਨ ਦੇ ਆ, ਉੱਚੇ ਮਾਡਲ ਦੇ ਆ। ਹੁਣ ਬਾਈ ਜੀ ਆਪਾਂ ਇੱਥੋਂ ਸ਼ੁਰੂ ਕਰੀਏ ਜੀ?
ਹਾਂਜੀ।
ਇੱਥੋਂ ਸ਼ੁਰੂ ਕਰਦੇ ਆ। ਜੇ ਬਾਈ ਇਹ ਕਿਹੜਾ ਮਾਡਲ ਹੈ ਜੀ?
ਇਹ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਜੀ।
ਦੋ ਹਜ਼ਾਰ ਇੱਕੀ ਜੀ?
ਹਾਂਜੀ।
ਠੀਕ ਆ ਬਾਈ, ਤੇ ਕਿਹੜੇ ਨਾਮ ਆ ਜੀ ਇਹ?
ਇਹ ਫਸਟ ਓਨਰ ਆ, ਪਹਿਲੇ ਨਾਮ ਆ ਜੀ।
ਪਹਿਲੇ ਨਾਮ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਬਾਈ ਆਹ ਕੰਡੀਸ਼ਨ ਵਗੈਰਾ ਚੈੱਕ ਕਰ ਲਓ। ਬਾਈ ਅ, ਕਿਤੇ ਪੇਂਟ ਪੂੰਟ ਤਾਂ ਨਹੀਂ ਹੋਇਆ ਜੀ ਜਾਂ ਐਕਸੀਡੈਂਟ ਵਗੈਰਾ?
ਨਹੀਂ, ਨਹੀਂ, ਨਹੀਂ। ਨਹੀਂ ਨਹੀਂ ਜੀ, ਸਾਰਾ ਮੋਟਰਸਾਈਕਲ ਓਰੀਜਨਲ ਆ ਜੀ।
ਠੀਕ ਆ।
ਸ਼ੀਸ਼ੇ ਤੱਕ ਵੀ ਦੋਨੋਂ ਨਾਲ ਦੇ ਆ ਜੀ।
ਠੀਕ ਆ ਬਾਈ।
ਹਾਂਜੀ।
ਲੈ ਵੀ ਆਪਾਂ ਬੈਕ ਸਾਈਡ ਤੋਂ ਮੋਟਾ ਮੋਟਾ ਦਿਖਾਈ ਜਾਂਦੇ ਆ, ਸਪੇਸ ਹੈਗੀ ਆ ਘੱਟ। ਲੈ ਬਾਈ ਸਾਰਾ ਜਿਹੜਾ ਮੋਟਰਸਾਈਕਲ ਆ, ਚੈਨ ਕਵਰ ਵਗੈਰਾ ਦੇਖ ਲਓ, ਆ ਟਾਇਰ ਟੂਰ ਦੇਖ ਲਓ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ, ਇੰਜਨ ਉਂਜਨ ਵਧੀਆ ਪਿਆ ਹੋਇਆ। ਤੇ ਬਾਈ ਜੇ ਹੁਣ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਜੀ ਇਹਦਾ?
ਇਹਦਾ ਰੇਟ ਰੱਖਿਆ ਜੀ ਪਚਵੰਜਾ ਹਜ਼ਾਰ ਰੁਪਏ ਜੀ।
ਪਚਵੰਜਾ ਹਜ਼ਾਰ। ਨਵੇਂ ਦਾ ਕੀ ਰੇਟ ਹੈ ਜੀ?
ਨਵਾਂ ਇਹ ਨੱਬੇ ਆ ਜੀ।
ਨਵਾਂ ਨੱਬੇ ਦਾ।
ਹਾਂਜੀ।
ਤੇ ਬਾਈ ਇਹਦੇ ਚ ਕੋਈ ਮਾਨਤਾਨ ਜੀ?
ਮਾਨਤਾਨ ਕਰ ਦਾਂਗੇ ਜੀ, ਤਿੰਨ ਹਜ਼ਾਰ ਰੁਪਏ ਦਾ ਮਾਨਤਾਨ ਕਰ ਦਾਂਗੇ।
ਤਿੰਨ ਹਜ਼ਾਰ ਰੁਪਏ ਦਾ।
ਹਾਂਜੀ।
ਠੀਕ ਆ ਬਾਈ, ਤੇ ਕਾਪੀ ਕੂਪੀ ਐ ਜਮਾ ਓਕੇ ਹੈ ਜੀ?
ਸਾਰਾ ਕੁਝ ਓਕੇ ਮਿਲੂਗਾ ਜੀ।
ਠੀਕ ਆ ਬਾਈ, ਹੁਣ ਆਹ T V S ਆ ਗਿਆ।
ਹਾਂਜੀ।
ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ ਜੀ।
ਦੋ ਹਜ਼ਾਰ ਇੱਕੀ।
ਹਾਂਜੀ।
ਲੈ ਵੀ ਰੰਗ ਰੁੰਗ ਕਰ ਲਓ ਚੈੱਕ, ਐਕਸੀਡੈਂਟ ਤਾਂ ਨਹੀਂ ਬਾਈ ਹੋਇਆ?
ਨਹੀਂ ਨਹੀਂ, ਸਾਰਾ ਮੋਟਰਸਾਈਕਲ ਓਰੀਜਨਲ ਹੈ ਵੀ।
ਠੀਕ ਆ।
ਹਾਂਜੀ।
ਲੈ ਬਾਈ ਇੰਜਨ ਉਂਜਣ ਐਨ ਜਮਾ ਕਰ ਲਓ ਬਾਈ ਚੈੱਕ, ਵਧੀਆ ਕੰਡੀਸ਼ਨ ਦੇ ਵਿੱਚ ਇੰਜਨ ਪਿਆ ਹੋਇਆ, ਜਮਾ ਸਾਫ ਆ, ਕੱਪੜਾ ਕੁਪੜਾ ਮਾਰ ਕੇ ਬਾਈ ਵਰਗੇ ਨੇ ਜਮਾ ਟੂ ਟਾਈਟ ਕੀਤਾ ਪਿਆ ਕੰਮ ਹਨਾ।
ਹਾਂਜੀ ਹਾਂਜੀ।
ਤੇ ਬਾਈ ਜੇ ਹੁਣ ਇਹਦੇ ਰੇਟ ਰੂਟ ਦੀ ਗੱਲ ਕਰੀਏ, ਰੇਟ ਕਿੰਨਾ ਜੀ?
ਇਹਦਾ ਰੇਟ ਰੱਖਿਆ ਡਿਮਾਂਡ ਪੰਤਾਲੀ ਹਜ਼ਾਰ ਰੁਪਏ ਜੀ।
ਪੰਤਾਲੀ ਹਜ਼ਾਰ ਰੁਪਿਆ।
ਹਾਂਜੀ ਹਾਂਜੀ।
ਤੇ ਮਾਨਤਾਨ ਕਿੰਨਾ?
ਇਹ ਬਿਆਲੀ ਹਜ਼ਾਰ ਦਾ ਦੇ ਦਾਂਗੇ ਜੀ।
ਮਾਨਤਾਨ ਕਰਕੇ?
ਹਾਂਜੀ ਹਾਂਜੀ।
ਆਏਗਾ ਇਹਦਾ ਹੋਰ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ, ਹੋ ਜੂਗਾ ਜ਼ਰੂਰ ਜੀ।
ਠੀਕ ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਹੁਣ ਆਹ ਜਾਮੇ ਵਾਲਿਆਂ ਦਾ ਆ ਗਿਆ, ਹੀਰੋ ਵਾਲਿਆਂ ਦਾ?
ਹੀਰੋ ਦਾ ਜੀ।
ਹੀਰੋ ਵਾਲਿਆਂ ਦਾ।
ਹਾਂਜੀ।
ਤੇ ਬਾਈ ਇਹ ਕਿਹੜਾ ਮਾਡਲ ਹੈ ਜੀ?
ਇਹ ਹੈਗਾ ਐਕਸਟ੍ਰੀਮ ਦੋ ਹਜ਼ਾਰ ਇੱਕੀ ਮਾਡਲ ਜੀ।
ਠੀਕ ਆ।
ਹਾਂਜੀ, ਓਰੀਜਨਲ ਅਠਾਰਾਂ ਹਜ਼ਾਰ ਚੱਲਿਆ ਜੀ, ਜੈਨੂਅਨ ਜੀ।
ਅਠਾਰਾਂ ਹਜ਼ਾਰ।
ਹਾਂਜੀ।
ਪਹਿਲੇ ਨਾਮ ਜੀ?
ਪਹਿਲੇ ਨਾਮ ਜੀ।
ਪਹਿਲੇ ਨਾਮ ਆ।
ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਜੀ ਹੁਣ ਇਹਦੇ ਡਿਮਾਂਡ ਦੀ, ਕਾਗਜ਼ ਪੱਤਰਾਂ ਦੀ ਗੱਲ ਕਰੀਏ, ਉਹ ਕਿੰਨਾ ਜੀ?
ਹਾਂਜੀ, ਇਹ ਨਵਾਂ ਹੈਗਾ ਵੀਰੇ, ਇੱਕ ਇਕਤਾਲੀ ਮੰਗੂ ਹੈ ਨਵਾਂ ਜੀ।
ਮਤਲਬ ਕਿ ਡੇਢ ਲੱਖ ਦਾ ਹੀ ਮੰਨ ਕੇ ਚੱਲੋ।
ਹਾਂ ਹਾਂ ਜੀ।
ਹਾਂ।
ਇਹ ਤੁਹਾਨੂੰ ਆਪਾਂ ਸਾਰਾ ਦੇ ਦਾਂਗੇ ਪੈਂਹਠ ਹਜ਼ਾਰ ਦਾ ਜੀ, ਅਠਾਰਾਂ ਹਜ਼ਾਰ ਓਰੀਜਨਲ ਚੱਲਿਆ ਜੀ, ਫਸਟ ਓਨਰ।
ਫਸਟ ਓਨਰ ਜੀ।
ਫਸਟ ਓਨਰ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਲਓ ਜੀ।
ਇਹ ਟੈਂਕੀ ਦੇ ਸਟਿੱਕਰ ਵੀ ਚੈੱਕ ਕਰ ਲਓ ਜੀ, ਉਵੇਂ ਦੇ ਉਵੇਂ ਹੀ ਪਿਆ ਜੀ ਸਾਰੇ।
ਹੂੰ।
ਹਾਂਜੀ।
ਤੇ ਬਾਈ ਅ, ਮਤਲਬ ਕਿ ਕਾਗਜ਼ ਕੂਗਜ਼ ਐਨ ਜਮਾ ਓਕੇ?
ਜਮਾ ਤੁਹਾਨੂੰ ਸਾਰੀ ਚੀਜ਼ ਓਕੇ ਮਿਲੂਗੀ ਜੀ, ਕਿਸੇ ਚੀਜ਼ ਬਣੀ ਕੋਈ ਲਾਂਭਾ ਨਹੀਂ ਆਉਂਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਹੁਣ ਆ ਗਿਆ ਪਲਾਟੀਨਾ। ਬਾਈ, ਇਹ ਕਿਹੜਾ ਮਾਡਲ ਹੈ ਜੀ?
ਇਹ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ ਪਲੈਟੀਨਾ ਜੀ।
ਦੋ ਹਜ਼ਾਰ ਸਤਾਰਾਂ ਜੀ।
ਹਾਂਜੀ।
ਠੀਕ ਆ ਬਾਈ, ਤੇ ਲੈ ਵੀ ਇੰਜਨ ਉਂਜਨ ਕਰ ਲਓ ਚੈੱਕ ਤੇ ਟਾਇਰ ਟੂਰ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਏ ਹੋਏ ਆ, ਹਨਾ?
ਹਾਂਜੀ ਹਾਂਜੀ।
ਆ ਰੈਮ ਰੂਮ ਕਰ ਲਓ ਚੈੱਕ ਤੇ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਇਹਦੇ?
ਨਹੀਂ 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 ਜੀ, ਸਾਰਾ ਮੋਟਰਸਾਈਕਲ ਓਰੀਜਨਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਬਾਈ, ਹੁਣ ਆਪਾਂ ਬੈਕ ਸਾਈਡ ਤੋਂ ਮੋਟਾ ਜਿਹਾ ਦਿਖਾਉਣੇ ਆ। ਤੇ ਬਾਈ, ਜੇ ਹੁਣ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਜੀ?
ਪੰਤਾਲੀ ਹਜ਼ਾਰ ਰੁਪਏ ਜੀ।
ਪੰਤਾਲੀ?
ਪੰਤਾਲੀ ਹਜ਼ਾਰ ਡਿਮਾਂਡ ਹੈ ਜੀ।
ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਕਰ ਕਰਾ ਕੇ ਕਿੰਨੇ ਦਾ?
ਹਾਂਜੀ, ਇਹ ਬਿਆਲੀ ਹਜ਼ਾਰ ਦੇ ਦਾਂਗੇ ਜੀ।
ਬਿਆਲੀ ਦਾ, ਤਿੰਨ ਹਜ਼ਾਰ ਰੁਪਏ ਡਿਸਕਾਊਂਟ ਹੈ।
ਹਾਂਜੀ ਹਾਂਜੀ ਹਾਂਜੀ, ਪਰ ਇਹ ਨਾਂ ਕਰਾਉਣਾ ਲਾਜ਼ਮੀ ਹੈ ਜੀ। ਜੇ ਨਾ ਕਰਾਉਣਾ ਜੀ, ਇਹ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਨਾਲ ਲੱਗੂ ਜੀ ਵਿਦ ਬੀਮਾ।
ਠੀਕ ਆ। ਅੱਛਾ,
ਹਾਂ, ਵਿਦ ਬੀਮਾ ਨਾ ਕਰਾ ਕੇ ਦੇ ਦਾਂਗੇ।
ਨਾਮ ਕਰਵਾ ਕੇ ਜਿਹੜਾ ਖਰਚਾ ਹੋਊਗਾ ਉਹ ਤੁਸੀਂ ਦਿਓਗੇ, ਕਸਟਮਰ ਦਾ ਹੋਊਗਾ।
ਹਾਂਜੀ, ਉਹ ਕਸਟਮਰ ਦਾ ਹੋਊਗਾ ਜੀ। ਹਾਂ, ਤਿੰਨ ਹਜ਼ਾਰ ਪੈਂਤੀ ਸੌ ਰੁਪਏ ਜੀ ਨਾਮ ਕਰਵਾ ਕੇ, ਵਿਦ ਬੀਮਾ ਨਾ ਕਰਵਾ ਕੇ ਦੇ ਦਾਂਗੇ।
ਠੀਕ ਆ, ਠੀਕ ਆ ਬਾਈ ਜੀ।
ਹਾਂਜੀ।
ਤੇ ਬਾਈ ਹੁਣ ਆ ਗਿਆ ਹੋਂਡਾ, ਹਨਾ?
ਹੋਂਡਾ। ਹਾਂਜੀ,
ਇਹਦਾ ਬਾਈ ਕਿਹੜਾ ਮਾਡਲ ਹੈ ਜੀ ਇਹ?
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ ਹੋਂਡਾ ਜੀ, ਵੱਡੀ ਟੈਂਕੀ ਵਾਲਾ ਜੀ ਇਹ।
ਠੀਕ ਆ।
ਹੁਣ ਛੋਟੀ ਟੈਂਕੀ 'ਚ ਆਉਂਦੇ ਹੈਗੇ।
ਹਾਂ,
ਇਸ ਮਾਰਕੀਟ ਵੱਧਦਾ, ਡੀਲਕਸ ਮਾਡਲ ਹੈ ਜੀ।
ਠੀਕ ਆ।
ਦੋ ਹਜ਼ਾਰ ਬਾਈ ਮਾਡਲ, ਫਸਟ ਓਨਰ ਦਾ ਜੀ, ਬਠਿੰਡੇ ਨੰਬਰ ਦਾ ਜੀ।
ਫਸਟ ਓਨਰ ਆ। ਹਾਂ,
ਬਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ, ਪੰਜਾਹ ਹਜ਼ਾਰ ਦਾ ਮੋਟਰਸਾਈਕਲ ਦੇ ਦਾਂਗੇ ਜੀ ਇਹ।
ਪੰਜਾਹ ਹਜ਼ਾਰ ਦਾ।
ਅੱਜ ਕੱਲ ਇਹ ਮੋਟਰਸਾਈਕਲ ਨੂੰ ਜੀ ਦੋਧੀ ਬਹੁਤ ਪਸੰਦ ਕਰ ਰਹੇ ਆ, ਕਿਉਂਕਿ ਪਾਵਰ ਵੀ ਆ, ਉਹ ਵੀ ਦੇਖਣ 'ਚ ਵੀ ਮੋਟਰਸਾਈਕਲ ਹੈਗਾ ਜੀ।
ਹਾਂ ਬਿਲਕੁਲ, ਇੰਜਨ ਇਹਦਾ ਬਾਈ ਤਕੜਾ ਤਕੜਾ ਇੰਜਨ ਆ ਬਾਈ ਇਹਦਾ।
ਹਾਂ ਹਾਂ ਜੀ, ਹੈਗਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਲੈ ਬਾਈ, ਇੰਜਨ ਉਂਜਨ ਕਰ ਲਓ ਚੈੱਕ, ਬਿਲਕੁਲ ਵਧੀਆ। ਲੈ ਵੀ ਮੋਟਰਸਾਈਕਲ ਦੀ ਬਿਲਕੁਲ ਜੈਨੂਅਨ ਕੰਡੀਸ਼ਨ ਆ।
ਉੱਨੀ ਕੁ ਹਜ਼ਾਰ ਹੀ ਚੱਲਿਆ ਹੋਇਆ ਰੀਜਨਲ ਜੀ ਇਹ।
ਉੱਨੀ ਹਜ਼ਾਰ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਠੀਕ ਆ। ਲੈ ਵੀ ਆ ਤਾਂ ਜਮੀ ਨਵਾਂ ਪਿਆ ਯਾਰ ਪਲਾਟੀਨਾ ਹੈ। ਇਹ ਕਿਹੜਾ ਮਾਡਲ ਹੈ ਜੀ?
ਹਾਂ ਜੀ, ਜਮਾ ਜੀ। ਦੋ ਹਜ਼ਾਰ ਇੱਕੀ ਮਾਡਲ ਪਲੈਟੀਨਾ ਜੀ।
ਦੋ ਹਜ਼ਾਰ ਇੱਕੀ।
ਸਾਰੇ ਮੋਟਰਸਾਈਕਲ ਪਹਿਲੇ ਓਨਰ, ਫਸਟ ਓਨਰ ਦੀ ਮਿਲਣਗੇ ਜੀ, ਪਹਿਲੇ ਨਾਮ ਜੀ ਸਾਰੇ ਜੀ।
ਠੀਕ ਆ।
ਹਾਂਜੀ ਹਾਂਜੀ।
ਤਾਂ ਇਹ ਤਾਂ ਦੋ ਹਜ਼ਾਰ ਤੇਈ ਚੌਵੀ ਮਾਡਲ ਕੰਡੀਸ਼ਨ ਲੱਗਦੀ ਹੈ ਯਾਰ।
ਹਾਂ, ਜਮਾ ਨਵਾਂ ਜੀ, ਜਮਾ ਨਵਾਂ।
ਦੋ ਹਜ਼ਾਰ ਇੱਕੀ ਮਾਡਲ ਆ ਗਿਆ।
ਹਾਂਜੀ ਹਾਂਜੀ।
ਤੇ ਜੇ ਭਾਈ ਹੁਣ ਇਹਦੇ ਰੇਟ ਰੂਟ ਦੀ ਗੱਲ ਕਰੀਏ, ਰੇਟ ਕਿੰਨਾ ਜੀ?
ਇਹਦਾ ਰੇਟ ਹੈਗਾ ਜੀ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂ,
ਤੁਹਾਨੂੰ ਲਾਸਟ ਮੋਟਰਸਾਈਕਲ ਇਹ ਤਰਵੰਜਾ ਹਜ਼ਾਰ ਦਾ ਪੈ ਜਾਊਗਾ ਜੀ।
ਠੀਕ ਆ।
ਕੋਈ ਕਮੀ ਨਹੀਂ, ਇੱਕ ਰੁਪਏ ਦੀ ਕਮੀ ਨਹੀਂ ਹੈਗੀ ਜੀ। ਜਮਾ ਨਵਾਂ ਮੋਟਰਸਾਈਕਲ ਆ, ਪਹਿਲੇ ਨਵਾਂ ਜੀ, ਫਸਟ ਓਨਰ ਗੱਡੀ ਮਿਲੂਗੀ ਆਪਣੇ ਕੋਲ ਸਾਰੀ ਜੀ।
ਹੂੰ, ਠੀਕ ਆ। ਅਠਾਈ ਹਜ਼ਾਰ ਛੇ ਸੌ ਚੱਲਿਆ ਹੋਇਆ।
ਹਾਂ, ਰੀਜਨਲ ਚੱਲੇ ਜੀ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਬਾਈ, ਤੇ ਬਾਈ ਜੀ ਹੁਣ ਆ ਗਿਆ ਸਿਟੀ ਸੌ ਆ ਗਿਆ, ਇਹ
ਸਿਟੀ ਸੌ ਜੀ। ਸਿਟੀ ਸੌ ਦੋ ਹਜ਼ਾਰ ਸਤਾਰਾਂ ਮਾਡਲ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ। ਤੇ ਹਾਂ,
ਇਹ ਪੁਰਾ ਇਹ ਪੁਰਾਣੇ ਇੰਜਨ ਵਾਲਾ ਮੋਟਰਸਾਈਕਲ ਆ ਜੀ।
ਠੀਕ ਆ।
ਇਹਦੀ ਡਿਮਾਂਡ ਵੱਧ ਆ ਜੀ, ਹੁਣ ਡਿਸਕਵਰੀ ਇੰਜਨ ਆਉਂਦਾ ਨਾ, ਇਹ ਸਿੰਗਲ ਪਲੱਗ ਵਾਲੀ ਡਿਮਾਂਡ ਵੱਧ ਆ ਜੀ।
ਹਾਂ, ਠੀਕ ਆ।
ਸਾਰਾ ਮੋਟਰਸਾਈਕਲ ਰੀਜਨਲ ਆ ਜੀ।
ਹੂੰ,
ਕੱਲਾ ਅੱਜ ਤੱਕ ਜੀ ਇਹਦਾ ਵਾਈਜ਼ਰ ਚੇਂਜ ਹੋਇਆ ਜੀ।
ਠੀਕ ਆ।
ਠੀਕ ਹੈ ਜੀ।
ਹੂੰ ਹੂੰ,
ਮੋਟਰਸਾਈਕਲ 'ਚ ਇੱਕ ਰੁਪਏ ਦੀ ਕਮੀ ਵੀ ਨਹੀਂ ਹੈਗੀ ਜੀ।
ਠੀਕ ਹੈ ਜੀ।
ਠੀਕ ਹੈ ਜੀ, ਦੋਨੋਂ ਟਾਇਰ ਟੂਰ, ਇੰਜਨ ਗੇਅਰ।
ਹਾਂ,
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਉੱਨੀ ਤੱਕ ਇਹ ਮਾਡਲ ਆਇਆ ਜੀ।
ਠੀਕ ਆ ਜੀ।
ਠੀਕ ਹੈ ਜੀ। ਹਾਂਜੀ।
ਤੇ ਬਾਈ ਇਹ ਤੇਲ ਵੀ ਯਾਰ ਸੁੰਘਦੇ ਹੀ ਸੀ।
ਜਮੀ ਸੁੰਘਦੀ ਆ ਵੀਰੇ।
ਅਸੀਂ ਵੀ ਬਹੁਤ ਚਲਾਇਆ ਇਹ।
ਹਾਂ, ਜਮੀ ਸੁੰਘਦੀ ਆ ਤੇਲ ਵੀਰੇ।
ਜਮਾ ਸੁੰਘਦੇ ਸੀ ਇਹ ਤੇਲ, ਤਾਂ ਹੀ ਇਹਨਾਂ ਦੀ ਡਿਮਾਂਡ ਜ਼ਿਆਦਾ ਸੀ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕੰਪਨੀ ਵਾਲਿਆਂ ਨੇ ਵੀ ਤਾਂ ਹੀ ਬੰਦ ਕਰਤਾ।
ਹਾਂਜੀ, ਜਮਾ ਨਵਾਂ, ਟੈਂਕੀ ਟੁੰਕੀ ਦੇਖੋ ਜੀ, ਐ ਜੀ ਜਮਾ ਨਵੀਂ ਪਿਆ ਜੀ ਮੋਟਰਸਾਈਕਲ।
ਹਾਂ ਠੀਕ ਆ, ਠੀਕ ਆ ਬਾਈ। ਤੇ ਇੰਜਨ ਉਂਜਨ ਦਾ ਜਮਾ ਬਾਈ ਓਕੇ ਆ?
ਹਾਂਜੀ ਹਾਂ, ਜਮਾ ਓਕੇ ਚੀਜ਼ ਮਿਲੂ ਜੀ। ਇੰਜਨ ਦੇਖੋ ਐ ਪਿਆ ਜਮਾ ਚਮਕ ਚਮਕਾ ਜੀ।
ਠੀਕ ਆ, ਠੀਕ ਆ ਜੀ। ਤੇ ਕਾਗਜ਼ ਕੂਗਜ਼ ਐ ਜਮਾ ਓਕੇ ਮਿਲ ਜਾਣਗੇ ਹਨਾ?
ਹਾਂਜੀ ਹਾਂਜੀ, ਜਮਾ ਜਮਾ ਜੀ, ਜਮਾ ਜੀ ਇੱਕ।
ਤੇ ਬਾਈ ਹੁਣ ਆ ਗਿਆ ਡੀਲਕਸ।
ਹਾਂਜੀ ਹਾਂਜੀ,
ਡੀਲਕਸ ਇਹ ਕਿਹੜਾ ਮਾਡਲ ਆ ਬਾਈ?
ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ, ਕਾਰਬੋਰੇਟਰ ਚ ਜੀ।
ਠੀਕ ਆ,
ਉੱਨੀ ਤੱਕ ਕਾਰਬੋਰੇਟਰ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਜੀ ਹੁਣ ਜੇ ਇਹਦੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਜੀ?
ਡਿਮਾਂਡ ਜਿਹੜੀ ਅੜਤਾਲੀ ਹਜ਼ਾਰ ਰੁਪਏ ਹੈ ਜੀ।
ਅੜਤਾਲੀ।
ਹਾਂਜੀ, ਅਠਾਰਾਂ।
ਨਵਾਂ ਕਿੰਨੇ, ਨਵਾਂ ਕਿੰਨੇ ਦਾ?
ਨਵਾਂ ਤਾਂ ਇਹ ਸੱਤਰ ਅਠੱਤਰ ਦਾ ਹੀ ਸੈਲਫ ਵਾਲਾ ਜੀ, ਪਰ ਇਹ ਕਾਰਬੋਰੇਟਰ ਵਾਲਾ ਜੀ।
ਠੀਕ ਆ। ਇਹ ਸੈਲਫ ਵਾਲਾ ਜੀ?
ਹਾਂਜੀ, ਸੈਲਫ ਵਾਲਾ ਜੀ।
ਇਹ ਸੈਲਫ ਵਾਲਾ ਆ ਗਿਆ।
ਹਾਂਜੀ, ਇਹ ਕਾਰਬੋਰੇਟਰ ਵਾਲਾ ਜੀ, ਹੁਣ ਕਾਰਬੋਰੇਟਰ ਵਾਲਾ ਨਹੀਂ ਹੁੰਦਾ।
ਠੀਕ, ਨਹੀਂ ਆਉਂਦਾ ਜੀ।
ਹਾਂਜੀ, ਇਹ ਕਾਰਬੋਰੇਟਰ ਵਾਲਾ ਜੀ।
ਠੀਕ ਆ।
ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ, ਛਿਆਲੀ ਹਜ਼ਾਰ ਦਾ ਤੁਹਾਨੂੰ ਮੋਟਰਸਾਈਕਲ ਦੇ ਦਾਂਗੇ ਜੀ ਇਹ।
ਹੂੰ, ਛਿਆਲੀ ਦਾ।
ਸੈਲਫ ਸਟਾਰਟ ਆ ਜੀ, ਬੈਟਰੀ ਜਮਾ ਨਵੀਂ, ਇੱਕ ਸਾਲ ਦੀ ਗਾਰੰਟੀ ਜੀ, ਇੰਜਨ ਗੇਅਰ ਕੋਈ ਤੁਹਾਨੂੰ ਦਿੱਕਤ ਨਹੀਂ ਆਉਂਦੀ ਹੈਗੀ ਜੀ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ, ਇੱਕ ਰੁਪਏ ਦੀ ਵੀ। ਹਾਂਜੀ ਹਾਂਜੀ
ਹੁਣ ਬਾਈ ਆਪਾਂ ਆ ਆਹ ਦਿਖਾਈਏ ਪਹਿਲਾਂ, ਆ ਇਹਦਾ ਨਾਲ ਦੀ ਨਾਲ ਕੰਮ ਨਿਬੇੜ ਗਿਆ ਆ ਇਹਦੇ ਤੇ ਫੇਰ ਆਉਣੇ ਆ।
ਹਾਂਜੀ ਹਾਂਜੀ ਹਾਂਜੀ, Activa ਦੋ ਹਜ਼ਾਰ ਉੱਨੀ ਮਾਡਲ ਜੀ, ਪਹਿਲੇ ਨਾਂ ਦੀ।
ਹੁਣ Activa ਦਿਖਾਓ ਜੀ। ਠੀਕ ਆ। ਆਹ ਦੋ ਹਜ਼ਾਰ ਉੱਨੀ ਆ ਗਈ।
ਹਾਂਜੀ ਹਾਂਜੀ, ਪਹਿਲੇ ਨਾਂ ਦੀ ਜੀ, ਪਹਿਲੇ ਨਾਂ ਦੀ।
ਠੀਕ ਆ, ਪਹਿਲੇ ਨਾਂ ਦੀ ਆ। ਤੇ ਚੱਲੀ ਚੁੱਲੀ ਬਾਈ ਕਿੰਨੀ ਆ?
ਇਹ ਚੱਲੀ ਹੈਗੀ ਆ ਬਾਈ ਜੀ ਤੇਈ ਹਜ਼ਾਰ ਜੀ।
ਤੇਈ ਹਜ਼ਾਰ ਚੱਲੀ ਆ।
ਐਲ ਈ ਡੀ ਲਾਈਟ ਵਾਲੀ ਹੈ ਜੀ ਇਹ।
ਠੀਕ ਆ। ਲੈ ਬਾਈ ਥੱਲੇ ਤੋਂ ਉੱਤੇ ਤੋਂ ਪਿੱਛੇ ਤੋਂ ਸਾਰੇ ਕਿਤੋਂ ਆਪਾਂ ਜਿਹੜੀ ਕੰਡੀਸ਼ਨ ਆ ਉਹ ਚੰਗੀ ਤਰ੍ਹਾਂ ਦਿਖਾ ਦਿੰਨੇ ਆ।
ਹਾਂਜੀ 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 ਹਾਂਜੀ
ਤੇ ਆਹ ਜਗ੍ਹਾ ਮੇਨ ਹੁੰਦੀ ਆ, ਬਿਲਕੁਲ ਸਾਫ਼ ਪਈ ਹੋਈ ਆ ਬਾਈ।
ਹਾਂਜੀ, ਦੋਨੋਂ ਬਾਈ ਟਾਇਰ ਨਵੇਂ ਆ ਜੀ,
ਹਾਂ,
ਲੈਦਰ ਲੂਦਰ ਜਮਾ ਨਵੇਂ ਜੀ, ਸਰਵਿਸ ਸਰਵਿਸ।
ਮਾਨਸਾ ਦਾ ਨੰਬਰ ਆ ਗਿਆ ਹਨਾ, ਮਾਨਸਾ ਦਾ ਨੰਬਰ ਆ ਗਿਆ।
ਹਾਂਜੀ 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 ਹਾਂਜੀ,
ਤੇ ਲੈ ਬਾਈ, ਤੇ ਬਾਈ ਜੀ ਇੱਕ ਪਹਿਲੇ ਨਾਮ ਆ ਜੀ ਇਹ?
ਪਹਿਲੇ ਨਾਂ ਦੀ ਹੈ ਜੀ।
ਪਹਿਲੇ ਨਾਂ ਦੀ ਆ।
ਸਾਰੀਆਂ ਗੱਡੀਆਂ ਪਹਿਲੇ ਨਾਂ ਦੀਆਂ ਮਿਲਣਗੀਆਂ ਜੀ ਆਪਣੇ ਕੋਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਜੀ ਹੁਣ ਇਹਦੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਜੀ?
ਅੜਤਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਅੜਤਾਲੀ,
ਹਾਂ, ਪੰਤਾਲੀ ਹਜ਼ਾਰ ਦੀ ਸਕੂਟਰੀ ਦੇ ਦਾਂਗੇ ਜੀ।
ਪੰਤਾਲੀ ਚ ਤਿੰਨ।
ਹਾਂ ਜੀ, ਕੋਈ ਕਮੀ ਨਹੀਂ, ਦੋਨੋਂ ਟਾਇਰ ਨਵੇਂ, ਸਰਵਿਸ, ਬੈਟਰੀ, ਲੈਦਰ ਸ਼ੈਦਰ, ਇੱਕ ਰੁਪਏ ਦੀ ਕਮੀ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਬਾਈ, ਬਾਕੀ ਮਾਨਤਾਨ ਮੌਕੇ ਦੇ ਉੱਪਰ ਹੋਰ ਹੋ ਜਾਊਗਾ ਹਨਾ, ਬਾਕੀ ਮੌਕੇ ਦੇ ਉੱਪਰ ਹੋ ਜਾਊਗਾ ਬਾਈ ਮਾਨਤਾਨ ਹੋਰ।
ਹਾਂਜੀ ਹਾਂਜੀ, ਹੋਰ ਕਰ ਦਾਂਗੇ, ਹਾਂਜੀ ਜ਼ਰੂਰ ਜੀ। ਹਾਂਜੀ,
ਤੇ ਹੁਣ ਆਪਾਂ ਦੂਸਰੀ Activa ਬਾਈ।
Activa ਦੋ ਹਜ਼ਾਰ ਬਾਈ ਮਾਡਲ ਜੀ, ਕੈਸ਼ ਦੀ ਕਾਪੀ ਹੈ ਜੀ।
ਹਾਂ, ਕੈਸ਼ ਦੀ ਕਾਪੀ ਆ।
ਹਾਂਜੀ, ਐਲ ਈ ਡੀ ਲਾਈਟ ਵਾਲੀ ਹੈ ਜੀ।
ਹਾਂ,
ਦਸ ਹਜ਼ਾਰ ਇਹਦੇ ਨਾਲ ਚੱਲੀ ਹੈ ਜੀ।
ਦਸ ਹਜ਼ਾਰ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਦਸ ਹਜ਼ਾਰ ਤਿੰਨ ਸੌ, ਦਸ ਹਜ਼ਾਰ ਤਿੰਨ ਸੌ ਹੀ ਚੱਲੀ ਆ ਹਨਾ।
ਦਸ ਹਜ਼ਾਰ ਤਾਂ ਇਹਦੇ ਨਾਲ ਚੱਲੀ ਹੈ, ਕੈਸ਼ ਕਢਾਈ ਹੋਈ ਹੈ ਜੀ।
ਠੀਕ ਹੈ ਜੀ।
ਪੈਂਹਠ ਹਜ਼ਾਰ ਰੁਪਏ ਦੇ ਵਿੱਚ ਆਪਾਂ ਕਾਪੀ ਨਾ ਕਰਾ ਕੇ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਚ ਮੈਟ ਗ੍ਰੇ ਕਲਰ ਆ।
ਹਾਂਜੀ ਹਾਂ ਹਾਂਜੀ
ਠੀਕ ਆ, ਬਿਲਕੁਲ ਸਾਫ਼ ਕੰਡੀਸ਼ਨ ਦੀ ਬਾਈ ਜਿਹੜੀ Activa ਪਈ ਹੋਈ ਆ, ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਹਾਂਜੀ ਹਾਂਜੀ ਨਹੀਂ, ਜਮੀ ਨਹੀਂ, ਸਾਰੀ ਸਕੂਟਰੀ ਇਹਦੇ ਨਾਲ ਆਈ, ਐਲ ਈ ਡੀ ਲਾਈਟ ਵਾਲੀ ਹੈ, ਦਸ ਹਜ਼ਾਰ।
ਸਾਰੀ ਓਰੀਜਨਲ ਆ। ਤੇ ਬਾਈ ਕਈ ਵਾਰ ਇਹਨਾਂ ਦਾ ਇੰਜਣ ਜਾਂ ਆਵਾਜ਼ ਕਰਦਾ ਹੁੰਦਾ, ਉਹ ਤਾਂ ਨਹੀਂ ਕਰਦਾ?
ਨਹੀਂ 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 ਨਹੀਂ, ਇੱਕ ਰੁਪਏ ਦੀ ਕਮੀ ਨਹੀਂ ਹੁੰਦੀ ਹੈਗੀ ਜੀ ਮਾਂ।
ਠੀਕ ਆ ਬਾਈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਟੈਨਸ਼ਨ ਨਾ ਲਓ ਜੀ, ਟੈਨਸ਼ਨ ਫਰੀ।
ਜੀ ਬਾਈ। ਤੇ ਬਾਈ ਹੁਣ Activa ਇਹ ਆ ਗਈ ਹੈ ਨਾ?
ਹਾਂਜੀ।
ਇਹ ਕਿਹੜਾ ਮਾਡਲ ਆ ਬਾਈ?
ਇਹ ਹੈਗੀ ਆ ਦੋ ਹਜ਼ਾਰ ਸੋਲਾਂ ਮਾਡਲ ਜੀ।
ਦੋ ਹਜ਼ਾਰ ਸੋਲਾਂ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਇਹ ਆਪਾਂ ਸੈਂਤੀ ਹਜ਼ਾਰ ਰੁਪਏ ਜੀ ਨਾਂ ਕਰਾ ਕੇ ਦੇ ਦਾਂਗੇ ਗਾਹਕ ਨੂੰ, ਵਿਦ ਬੀਮਾ ਕਾਪੀ ਨਾ, ਸੈਂਤੀ ਹਜ਼ਾਰ ਰੁਪਏ ਚ ਨਾਂ ਕਰਾ ਕੇ ਦੇ ਦਾਂਗੇ।
ਹਾਂ, ਸੈਂਤੀ ਹਜ਼ਾਰ ਚ।
ਹਾਂਜੀ ਹਾਂਜੀ।
ਠੀਕ ਹੈ, ਇਹ ਵੀ ਪਹਿਲੇ ਨਾਂ ਦੀ ਹੈ ਜੀ?
ਇਹ ਵੀ ਪਹਿਲੇ ਨਾਂ ਦੀ ਹੈ ਜੀ।
ਪਹਿਲੇ ਨਾਂ ਦੀ ਆ। ਆ ਵੀ ਪਹਿਲੇ ਨਾਂ ਦੀ ਆ, ਵੀ ਪਹਿਲੇ, ਆ ਵੀ ਪਹਿਲੇ। ਜਿੰਨੀਆਂ ਵੀ ਆਪਾਂ ਗੱਡੀਆਂ ਦਿਖਾਈਆਂ ਬਾਈ, ਸਾਰੀਆਂ ਪਹਿਲੇ ਨਾਂ ਦੀਆਂ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜਾ ਡੀਲਕਸ ਮੋਟਰਸਾਈਕਲ ਹਨਾ ਬਾਈ, ਇਹ ਕਿਹੜਾ ਮਾਡਲ ਆ ਗਿਆ ਬਾਈ?
ਹਾਂਜੀ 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 ਹਾਂਜੀ। ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਜੀ।
ਹਾਂਜੀ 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 ਹਾਂਜੀ
ਠੀਕ ਆ ਬਾਈ ਜੀ। ਤੇ ਬਾਈ ਇੰਜਨ ਉਂਜਨ ਕਰ ਲਓ ਚੈੱਕ, ਟਾਇਰ ਟੂਰ ਚੈੱਕ ਕਰ ਲਓ।
ਹਾਂਜੀ ਹਾਂਜੀ।
ਬਿਲਕੁਲ ਟਾਇਰ ਟੱਪੇ ਦਾ ਤੇ ਕਾਗਜ਼ਾਂ ਦਾ ਬਾਈ ਕਹਿੰਦਾ ਵੀ ਬਿਲਕੁਲ ਓਕੇ ਮਿਲੂਗਾ।
ਬਿਲਕੁਲ ਓਕੇ ਆ ਜੀ। ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਬਾਈ ਜੀ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਹੈ ਜੀ?
ਚਾਲੀ ਹਜ਼ਾਰ ਰੁਪਏ ਜੀ।
ਚਾਲੀ ਹਜ਼ਾਰ।
ਹਾਂਜੀ ਹਾਂਜੀ
ਠੀਕ ਆ। ਲੈ ਵੀ ਆ ਟੈਂਕੀ ਟੂੰਕੀ ਆ ਚੈੱਕ ਕਰ ਲਓ, ਬਿਲਕੁਲ ਨਾ ਸਾਫ਼ ਕੰਡੀਸ਼ਨ 'ਚ ਪਈ ਹੋਈ ਹੈ। ਤੇ ਲੈ ਵੀ ਕੰਡੀਸ਼ਨ ਕਰ ਲਓ ਬਾਈ ਚੰਗੀ ਤਰ੍ਹਾਂ ਚੈੱਕ। ਹੁਣ ਆਪਾਂ ਇੱਧਰਲੀ ਸਾਈਡ ਤੋਂ ਦਿਖਾ ਦਿੰਨੇ ਆ। ਤੇ ਬਾਈ ਜੀ ਹੁਣ ਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਜੀ?
ਹਾਂਜੀ ਹਾਂਜੀ। ਚਾਲੀ ਹਜ਼ਾਰ ਡਿਮਾਂਡ ਹੈ ਜੀ।
ਚਾਲੀ ਜੀ।
ਹਾਂਜੀ, ਆਪਾਂ ਸਾਰਾ ਇਹ ਮੋਟਰਸਾਈਕਲ ਅਠੱਤੀ ਹਜ਼ਾਰ ਦਾ ਦੇ ਦਾਂਗੇ।
ਠੀਕ ਆ, ਅਠੱਤੀ ਹਜ਼ਾਰ ਦਾ।
ਹਾਂਜੀ ਹਾਂਜੀ
ਲੈ ਵੀ ਬਾਈ ਵਰਗਿਆਂ ਕੋਲੇ ਜਿਹੜੇ ਮੋਟਰਸਾਈਕਲ ਆ ਤੇ ਸਕੂਟਰੀਆਂ ਬਾਈ ਹੋਰ ਵੀ ਗਡਾਊਨ ਦੇ ਵਿੱਚ ਖੜੀਆਂ ਹਨਾ?
ਹਾਂਜੀ ਹਾਂਜੀ, ਵਾਧੂ ਖੜੇ ਆ ਜੀ।
ਹੋਰ ਵੀ ਖੜੀਆਂ ਹੋਈਆਂ।
ਹਾਂਜੀ
ਤੇ ਕਿਉਂਕਿ ਇੱਥੇ ਹੁਣ ਜਿਹੜੀ ਸਪੇਸ ਆ ਉਹ ਘੱਟ ਆ, ਤਾਂ ਕਰਕੇ ਆਪਾਂ ਇੰਨੇ ਦਿਖਾਏ ਆ। ਤੇ ਕਿਸੇ ਵੀ ਵੀਰ ਨੇ ਜਿਹੜੇ ਮੋਟਰਸਾਈਕਲ ਸਕੂਟਰੀਆਂ ਲੈਣੀਆਂ ਹੋਈਆਂ, ਬਾਈ ਵਰਗੇ ਜਿਹੜੇ ਨੰਬਰ ਆ, ਬਾਈ ਜੀ ਪਹਿਲਾਂ ਤਾਂ ਨੰਬਰ ਬੋਲ ਦਿਓ, ਫਿਰ ਉਸ ਤੋਂ ਬਾਅਦ ਆਪਦੀ ਜਿਹੜੀ ਲੋਕੇਸ਼ਨ ਆ ਉਹ ਦੱਸ ਦਿਓ ਜੀ।
ਹਾਂਜੀ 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 ਹਾਂਜੀ। ਮੇਰਾ ਮੋਬਾਈਲ ਨੰਬਰ ਹੈਗਾ ਜੀ ਪਚੱਤਰ ਜ਼ੀਰੋ ਅਠਾਸੀ ਜੀ ਅਠਾਸੀ ਸੱਤ ਸੌ ਤੇਈ ਜੀ। ਆਉਣਾ ਕਿੱਥੇ ਜੀ? ਮਾਨਸਾ ਬਾਨਵੇਂ ਟ੍ਰੈਫਿਕ ਰੋਡ ਜੀ, ਗੁਰੂ ਸਪਲੀਮੈਂਟ ਸਟੋਰ ਦੇ ਜਮਾ ਸਾਹਮਣੇ ਆ ਜੀ, ਜੈ ਮਾਂ ਭਵਾਨੀ ਆਟੋ ਡੀਲਰ ਜੀ। ਸਾਡੇ ਨਾਲ ਆ ਕੇ ਜ਼ਰੂਰ ਸੰਪਰਕ ਕਰੋ ਜੀ, ਠੀਕ ਹੈ ਜੀ। ਤੁਹਾਨੂੰ ਅਸੀਂ ਕੋਈ ਵੀ ਚੀਜ਼ ਦੀ ਦਿੱਕਤ ਨਹੀਂ ਆਉਂਦੀ ਜੀ, ਸਾਡੇ ਕੋਲ ਲੈ ਕੇ ਜਾਓਗੇ ਚੀਜ਼, ਠੀਕ ਹੈ ਜੀ, ਪੂਰੀ ਤਸੱਲੀ ਬਖਸ਼ ਚੀਜ਼ ਦੇਵਾਂਗੇ ਜੀ।
ਬਣੇ ਆ ਗਿਆ।
ਹਾਂਜੀ ਹਾਂਜੀ।
ਤੇ ਜੈ ਮਾਂ ਭਵਾਨੀ, ਜੈ ਮਾਂ ਭਵਾਨੀ ਆਟੋ ਡੀਲਰ।
ਜੈ ਮਾਂ ਭਵਾਨੀ ਆਟੋ ਡੀਲਰ ਜੀ।
ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ
ਠੀਕ ਆ।
ਹਾਂਜੀ ਹਾਂਜੀ, ਧੰਨਵਾਦ।
ਤੇ ਆਏ ਗਏ ਕਸਟਮਰ ਦਾ ਬਿਲਕੁਲ ਖਿਆਲ ਰੱਖਿਓ ਹਨਾ, ਜਿਵੇਂ ਤੁਸੀਂ ਪਹਿਲਾਂ ਉਹ ਕੀਤਾ ਸੀ।
ਕੋਈ ਨਾ ਜੀ, ਕੋਈ ਨਾ ਜੀ, ਮੌਕੇ ਤੇ ਆਪਾਂ ਹੋਰ ਵੀ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜੀ।
ਜੀ ਜੀ ਬਾਈ, ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ। ਓਕੇ, ਧੰਨਵਾਦ।